ਤੇ ਇੱਕ Instagram ਮਾਡਲ ਦੀ ਅਸ਼ਲੀਲ ਵੀਡੀਓ ਨੇ ਇੰਟਰਨੈਟ ਤੇ ਤਬਾਹੀ ਮਚਾ ਦਿੱਤੀ ਹੈ। ਜੀ ਹਾਂ, ਪੰਜਾਬੀ ਮਾਡਲ ਦੀ ਅਸ਼ਲੀਲ ਵੀਡੀਓ ਲੀਕ ਹੋ ਗਈ ਹੈ, ਜਿਸ ਤੋਂ ਬਾਅਦ ਇਸ ਪੂਰੇ ਮਾਮਲੇ 'ਚ ਹੁਣ ਇਸ ਪੰਜਾਬੀ ਮਾਡਲ ਦਾ ਪੱਖ ਵੀ ਸਾਹਮਣੇ ਆਇਆ ਹੈ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Instagram ਦੀ ਮਾਡਲ ਦੀ ਇਸ ਅਸ਼ਲੀਲ ਵੀਡੀਓ ਨੇ ਹਰ ਪਾਸੇ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਇਹ ਵੀਡੀਓ ਮੁੰਡੇ ਵੱਲੋਂ ਰਿਕਾਰਡ ਕੀਤੀ ਗਈ ਦੱਸੀ ਜਾ ਰਹੀ ਹੈ, ਜਿਸ ਵਿੱਚ ਕਿ Instagram model ਅਤੇ ਦੋਵੇਂ ਅਸ਼ਲੀਲ ਹਰਕਤਾਂ ਕਰਦੇ ਨਜ਼ਰ ਆ ਰਹੇ ਨੇ। ਉਧਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ Instagram model ਦਾ ਦਰਦ ਵੀ ਛਲਕਿਆ ਹੈ, ਜਿਸ ਵਿੱਚ ਉਸਨੇ ਇੱਕ ਲੰਮਾ ਚੌੜਾ ਨੋਟ ਲਿਖਦਿਆਂ ਆਪਣੀ ਗਲਤੀ ਮੰਨੀ ਹੈ। ਉਸਨੇ ਕਿਹਾ ਹੈ ਕਿ ਇਸ ਵੀਡੀਓ ਨੂੰ ਰਿਕਾਰਡ ਕਰ ਦੇਣਾ ਉਸ ਦੀ ਵੱਡੀ ਗਲਤੀ ਸੀ। ਤਾਂ Instagram model ਦਾ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਦਰਦ ਛਲਕਿਆ ਹੈ। ਹਾਲਾਂਕਿ ਉਸਨੇ ਕਿਹਾ ਹੈ ਕਿ ਇਹ ਵੀਡੀਓ ਨਵੰਬਰ ਦੋ ਹਜ਼ਾਰ ਬਾਈ 'ਚ ਰਿਕਾਰਡ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਇਸ ਨੂੰ ਲੀਕ ਕਰ ਦਿੱਤਾ ਗਿਆ। ਇੱਕ ਲੰਮੀ ਚੌੜੀ ਪੋਸਟ ਪਾ ਕੇ ਇਸ Instagram model ਨੇ ਲਿਖਿਆ ਕਿ ਕਈ ਪੇਜ ਵਾਲੇ ਇਸ ਚੀਜ਼ ਨੂੰ ਜਿੰਨੀ ਹੈ ਉਸ ਤੋਂ ਵੱਧ ਕੇ ਦੱਸ ਰਹੇ ਨੇ, ਬਸ ਆਪਣੇ ਕੁਝ ਫਾਲੋਅਰਸ ਲਈ, ਜੋ ਮੈਨੂੰ ਬਹੁਤ ਹਰਟ ਕਰ ਗਈ ਹੈ ਅਤੇ ਉਸ ਇਨਸਾਨ ਦੀ ਵੀ I think ਕੋਈ ਜ਼ਮੀਰ ਨਹੀਂ ਹੈ ਜਿਸ ਨੇ ਇਹ ਸਭ ਕੀਤਾ ਹੈ। ਭਾਵ ਕਿ ਇਹ ਮਾਡਲ ਨੇ ਕਿਹਾ ਹੈ ਕਿ ਜਿਸ ਇਨਸਾਨ ਨੇ ਇਹ ਵੀਡੀਓ ਲੀਕ ਕੀਤੀ ਹੈ ਉਸ ਦੀ ਕੋਈ ਵੀ ਜ਼ਮੀਰ ਨਹੀਂ ਹੈ। Instagram model ਅੱਗੇ ਲਿਖਦੀ ਹੈ ਕਿ ਇਹ ਸਭ ਪਰਸਨਲ ਚੀਜ਼ਾਂ ਨੇ, ਹਰ ਕੋਈ ਇਹ ਚੀਜ਼ਾਂ ਕਰਦਾ ਏ, ਪਰ ਇਸ ਨੂੰ ਇਸ ਤਰ੍ਹਾਂ ਲੀਕ ਕਰਨਾ ਜਾਂ ਫਿਰ ਬਾਹਰ ਲੈ ਕੇ ਆਉਣਾ ਇਹ ਉਸ ਇਨਸਾਨ ਦੀ ਸਭ ਤੋਂ ਵੱਡੀ ਭੁੱਲ ਹੈ। ਉਸਨੇ ਕਿਹਾ ਕਿ ਬਸ ਮੇਰੀ ਗਲਤੀ ਇੰਨੀ ਸੀ ਕਿ ਮੈਂ ਇਹ ਸਭ ਰਿਕਾਰਡ ਕਰਨ ਦੀ ਇਜਾਜ਼ਤ ਦਿੱਤੀ। ਅੱਗੇ Instagram model ਲਿਖਦੀ ਹੈ ਕਿ ਇਹ ਕਲਿੱਪ ਨਵੰਬਰ ਦੋ ਹਜ਼ਾਰ ਬਾਈ ਦੀਆਂ ਨੇ, ਤੁਸੀਂ ਖੁਦ ਸੋਚੋ ਅਗਰ ਤੁਹਾਡੀ ਫੈਮਿਲੀ ਵਿੱਚ ਕਿਸੇ ਨਾਲ ਇੰਜ ਹੋਵੇ, ਕਿਸੇ ਦੀ ਪੁਰਾਣੀ ਕਲਿੱਪ ਐਦਾਂ ਬਾਹਰ ਆਉਣ ਤੇ ਕੀ ਬੀਤੇਗੀ ਤੁਹਾਡੇ ਤੇ ਜਾਂ ਫਿਰ ਤੁਹਾਡੀ ਫੈਮਿਲੀ ਤੇ। ਤੁਸੀਂ ਖੁਦ ਭਾਵੇਂ ਇਹ ਸਭ ਨਾ ਕਰੋ, ਪਰ ਤੁਹਾਡੀ ਫੈਮਿਲੀ ਦਾ ਮਾਈਂਡਸੈਟ ਨਹੀਂ ਪਤਾ ਤੁਹਾਨੂੰ, ਕੀ ਪਤਾ ਕਿਸੇ ਨੇ ਕਰਾਇਆ ਹੋਵੇ ਜਾਂ ਫਿਰ ਐਦਾਂ ਰਿਕਾਰਡ, ਬਸ ਰੱਬ ਜਾਣਦਾ ਹੈ। ਜੀ ਹਾਂ, ਇਸ ਵਿੱਚ ਇਹ Instagram model ਇਹ ਇਲਜ਼ਾਮ ਲਗਾਉਂਦੀ ਨਜ਼ਰ ਆ ਰਹੀ ਹੈ ਕਿ ਬੇਸ਼ੱਕ ਤੁਹਾਨੂੰ ਬਿਨਾਂ ਦੱਸੇ ਇਹ ਰਿਕਾਰਡ ਕੀਤੀ ਗਈ ਹੋਵੇ, ਪਰ ਹੁਣ ਜਦੋਂ ਇਹ ਵੀਡੀਓ ਵਾਇਰਲ ਹੋ ਗਈ ਹੈ ਤਾਂ ਇਹ ਵੀਡੀਓ ਹਰ ਪਾਸੇ ਘੁੰਮ ਰਹੀ ਹੈ, ਹਰ ਕੋਈ ਇਸ ਵੀਡੀਓ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਿਹਾ ਹੈ। ਪਰ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ Instagram model ਦਾ ਦਰਦ ਬਾਹਰ ਆਇਆ ਹੈ। ਉਸਨੇ ਹਾਲਾਂਕਿ ਇਹ ਐਲਾਨ ਕੀਤਾ ਹੈ ਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਵੀ ਉਹ ਆਪਣਾ ਕੰਮ ਜਾਰੀ ਰੱਖੇਗੀ, ਕਿਉਂਕਿ ਉਹ ਮਾਡਲਿੰਗ ਕਰਕੇ ਆਪਣੇ ਪੈਸੇ ਕਮਾਉਂਦੀ ਹੈ ਅਤੇ ਇਸ ਲਈ ਉਹ ਆਪਣਾ ਕੰਮ ਕਦੇ ਵੀ ਬੰਦ ਨਹੀਂ ਕਰੇਗੀ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ ਕਿ ਮਸ਼ਹੂਰ ਇੰਸਟਾ ਮਾਡਲ ਦੀ ਇੱਕ ਅਸ਼ਲੀਲ ਵੀਡੀਓ ਲੀਕ ਹੋਈ ਹੈ, ਜਿਸ ਤੋਂ ਬਾਅਦ ਹੁਣ ਇੰਸਟਾ ਮਾਡਲ ਨੇ ਆਪਣੇ Instagram ਤੇ ਇੱਕ ਪੋਸਟ ਪਾ ਕੇ ਆਪਣਾ ਸਪਸ਼ਟੀਕਰਨ ਪੇਸ਼ ਕੀਤਾ ਹੈ। Bureau report, Central Punjab T V.